ਮੈਂ ਅੱਜ ਕਮਾਂਤਰੀ ਮਹਿਲਾ ਦਿਵਸ ਤੇ ਮੈਂ ਬਹੁਤ-ਬਹੁਤ ਵਧਾਈ ਦੇਣਾ ਸਾਰਿਆਂ ਨੂੰ ਬੈਸੇ ਤਾਂ ਬਹੁਤ ਸਾਰੀਆਂ ਗੱਲਾਂ ਹੋ ਗਈਆਂ ਕੁਝ ਜ਼ਿਆਦਾ ਕਹਿਣ ਨੂੰ ਬਚਿਆ ਨਹੀਂ ਪਰ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਮੈਂ ਜਿੰਨਾ ਪਹਿਲਾਂ ਵੀ ਕਿਹਾ ਕਿ ਕਿਸੇ ਵੀ ਖੇਤਰ ਦੇ ਵਿੱਚ ਇਹੋ ਜਿਹਾ ਖੇਤਰ ਕੋਈ ਹੈ ਨਹੀਂ ਜਿਹਦੇ ਵਿੱਚ ਕੁੜੀਆਂ ਨੇ ਮੱਲਾ ਨਾਮਾਰੀਆਂ ਹੋਣ ਜਿਹਦੇ ਚ ਆਪਣਾ ਨਾਮ ਨਾ ਨਖਟਿਆ ਹੋਵੇ ਸੋ ਸਮਾਜ ਦੇ ਵਿੱਚ ਇੱਕ ਛੋਟਾ ਜਿਹਾ ਸਾਡੇ ਮੈਂ ਕਿਉਂਕਿ ਅਬਜ਼ਰਵਰ ਆ ਮੈਂ ਅਬਜ਼ਰਵ ਕਰਦਾ ਰਹਿਣਾ ਚੀਜ਼ਾਂ ਨੂੰ ਕੁੜੀਆਂਆਂ ਨੂੰ ਮਤਲਬ ਐ ਕਹਿੰਦੇ ਨੇ ਜਿਵੇਂ ਵੀ ਕੁੜੀ ਵਾਲੇ ਆਪਣੇ ਆਪ ਨੂੰ ਵੀ ਕਹਿੰਦੇ ਨੇ ਕੁੜੀ ਵਾਲੇ ਆ ਜੀ ਨੀਵੇਂ ਆ ਜਿੰਨਾ ਚ ਰਾਹ ਜਿਹੜਾ ਵਿਚਾਰ ਮਾਈਂਡ ਚੋਂ ਨਿਕਲਦਾ ਨਾ ਉਹਨਾਂ ਚਿਰ ਬਰਾਬਰਤਾ ਹਾਸਲ ਹੋ ਨਹੀਂ ਸਕਦੀ ਕੁੜੀ ਵਾਲੇ ਆਪਣੇ ਆਪ ਨੂੰ ਕਹਿ ਲੈਂਦੇ ਨੇ ਕਿ ਕੁੜੀ ਵਾਲੇ ਆ ਜੀ ਨੀਵੇਂ ਆ ਤੇ ਕੋਈ ਇਸ ਤਰ੍ਹਾਂ ਦੀ ਕਮੀ ਨਹੀਂ ਕੋਈ ਗੁਰੂਆਂ ਨੇ ਬਾਣੀ ਚ ਲਿਖਿਆ ਸੋਕਰ ਮੰਦਾਖੀਏ ਜਿਤ ਜੰਮੇ ਰਾਜਾਨ ਤੂੰ ਮੈਂ ਪਾਰਲੀਮੈਂਟ ਦੇ ਵਿੱਚ ਜਦੋਂ ਐਮਪੀ ਸੀ ਸੰਗਰੂਰ ਤੋਂ ਤਾਂ ਵਿਮਨਡੇ ਸੀ ਤੇ ਉਸ ਦਿਨ ਸਪੀਚਸ ਚੱਲ ਰਹੀਆਂ ਸੀ ਤਾਂ ਮੈਂ ਇੱਕ ਸ਼ੇਅਰ ਬੋਲਿਆ ਸੀਗਾ ਕਿ ਇੱਕ ਕੁੜੀ ਜਿਹੜੀ ਹਜੇ ਦੁਨੀਆ ਤੇ ਆਈ ਨਹੀਂ ਆਪਣੀ ਮਾਂ ਦੇ ਪੇਟ ਚੋਂ ਆਪਰੀ ਮਾਂ ਨਾਲ ਗੱਲ ਕਰ ਰਹੀ ਐ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਆ ਜਾ ਬੈਠ ਨੀ ਮਾਏ ਗੱਲਾਂ ਕਰੀਏ ਕੰਮ ਦੀਆਂ ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾ ਹੀ ਨੇ ਜੰਮ ਦੀਆਂ ਕੀ ਪਤਾ ਐ ਮੈਂ ਜੰਮ ਦੇਵਾਂ ਕੋਈ ਅਗੰਮਰਾ ਮਰਦ ਨੀ ਮਾਏ ਕੁੱਖ ਦੇ ਵਿੱਚ ਨਾ ਕਤਲ ਕਰਾਈਂ ਇਹੀ ਮੇਰੀ ਅਰਜ਼ੀ ਨੀ ਮਾਏ ਸੋ ਸਾਡੇ ਇਹ ਵੀ ਕਲੰਕ ਲੱਗਿਆ ਕਿ ਅਸੀਂ ਧੀਆ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਨੇ ਆ ਕੋਈ ਪਤਾ ਨਹੀਂ ਕਿਹੜੀ ਧੀ ਨੇ ਕਿੱਡਾ ਵੱਡਾ ਨਾਮਣਾ ਖੱਟਣਾ ਸੋ ਇਹ ਜਿਹੜਾ ਮਾਈਂਡ ਸੈਟ ਹੈ ਬਦਲਣਾ ਪਊਗਾ ਉਹਨੂੰ ਬਦਲਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਨੂੰ ਦੇਣਾ ਪੈਣਾ ਖਾਸ ਤੌਰ ਤੇ ਕੁੜੀਆਂ ਨੂੰ ਅਚੀਵਮੈਂਟਸ ਕਰਕੇ ਜਦੋਂ ਇੱਕ ਮੁਹੱਲੇ ਦੇ ਵਿੱਚ ਕੋਈ ਕੁੜੀ ਪਾਇਲਟ ਬਣ ਜੇ ਉਸੇ ਮੁਹੱਲੇ ਦੇ ਬਹੁਤ ਸਾਰੇ ਲੋਕ ਉਸ ਘਰ ਚ ਆਉਂਦੇ ਨੇ ਸਾਨੂੰ ਵੀ ਦੱਸ ਦਿਓ ਜੀ ਕੋਰਸ ਕਿੱਥੋਂ ਕੀਤਾ ਸੀ ਹੋਰ ਕੁੜੀਆਂ ਫਿਰ ਉਸ ਫੀਲਡ ਚ ਆਉਂਦੀਆਂ ਨੇ ਜੇ ਕੋਈ ਕੁੜੀ ਨੇ ਇਸ ਤਰ੍ਹਾਂ ਦਾ ਬਦਨਾਮੀ ਖੱਟ ਲਈ ਤਾਂ ਕਈ ਕੁੜੀਆਂ ਦਾ ਰਾਹ ਵੀ ਰੁਕ ਜਾਂਦਾ ਫਿਰ ਵੀ ਨਹੀਂ ਦੇਖ ਲੋ ਅਸੀਂ ਨਹੀਂ ਵੀ ਉਹਨਾਂ ਦੇ ਘਰੇ ਦੇਖ ਲੋ ਕੀ ਹਾਲ ਹੋਇਆ ਆਪਾਂ ਨਹੀਂ ਇਹ ਕੰਮ ਕਰਨਾ ਸੋ ਇਹ ਇਹ ਰੋਲ ਮਾਡਲ ਤੁਸੀਂ ਹੋ ਬਣਨਾ ਤੁਸੀਂ ਰੋਲ ਮਾਡਲ ਬਣੋ ਸਰਕਾਰਾਂ ਤੁਹਾਡੇ ਨਾਲ ਨੇ ਪਬਲਿਕ ਤੁਹਾਡੇ ਨਾਲ ਹੈ ਸਾਡੇ ਤਾਂ ਪੀਣ ਧਿਆਣੀਆਂ ਨੂੰ ਬੜਾ ਮਾਣ ਦਿੱਤਾ ਜਾਂਦਾ ਆਪਣੇ ਤਾਂ ਸੋ ਮੈਂ ਇੱਕ ਬੜੀ ਮੈਂ ਕਿਉਂਕਿ ਮੈਂ ਕਲਾਕਾਰ ਤੌਰ ਤੇ ਵਿਚਰਦਾ ਸੀ ਬਹੁਤ ਸਾਰੀ ਬਹੁਤ ਵਾਰ ਇਕੱਠੇ ਵੀ ਹੁੰਦੇ ਸੀਗੇ ਸ਼ੋਅਾਂ ਤੇ ਗੁਰਦਾਸ ਮਾਨ ਸਾਹਿਬ ਬੜੇ ਵੱਡੇ ਸਿੰਗਰ ਉਹਨਾਂ ਦਾ ਛੱਲਾ ਹੈ ਬੜਾ ਫੇਮਸ ਹੈ ਛੱਲਾ ਉਹ ਛੱਲੇ ਚ ਲਾਈਨਾਂ ਆਉਂਦੀਆਂ ਛੱਲਾ ਨੌ ਨੌ ਥੇਵੇ ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ ਕਾਵਾ ਮਾਵਾ ਠੰਡੀਆਂ ਛਾਵਾਂ ਹੁਣ ਮੇਰੇ ਬੜਾ ਲੂਰੀਆਂ ਉੱਠਦੀਆਂ ਸੀ ਮਾਨ ਸਾਹਿਬ ਨਾਲ ਗੱਲ ਕਿਵੇਂ ਕਰਾਂ ਮੈਂ ਮੈਂ ਕਿਹਾ ਐਡਾ ਵੱਡਾ ਰੈਕਟਰ ਹੈ ਹੁਣ ਇਹਨੂੰ ਸਲਾਹ ਵੀ ਨਹੀਂ ਦੇ ਸਕਦੇ ਆਪਾਂ ਛੋਟੇ ਆ ਤੇ ਕਿਵੇਂ ਗੱਲ ਕਰ ਸਕਦੇ ਆ ਕੋਈ ਬਹਾਨਾ ਬਣਾਈਏ ਕਿਤੇ ਕਿਸੇ ਮਹਿਫਲ ਜੀ ਚ ਬੈਠੇ ਸੀ ਉੱਥੇ ਇੱਕ ਥੋੜਾ ਜਿਹਾ ਮੌਕਾ ਜਿਹਾ ਮਿਲ ਗਿਆ ਮੈਂ ਕਿਹਾ ਮਾਨ ਸਾਹਿਬ ਜੇ ਮੈਂ ਨਾ ਕਰਾਂ ਤਾਂ ਇੱਕ ਥੋੜਾ ਜਿਹਾ ਸੈਸ਼ਨ ਦੇ ਦਾਂ ਮੈਂ ਕਿਹਾ ਜੇ ਤੁਸੀਂ ਛੱਲਾ ਗਾਉਨੇ ਹੋ ਉਹਦੇ ਚ ਤੁਸੀਂ ਕਹਿੰਦੇ ਹੋ ਕਿ ਛੱਲਾ ਨਾ ਨੋ ਥੇਵੇ ਪੁੱਤਰ ਮਿੱਠੜੇ ਮੇਵੇ ਅੱਲਾ ਸਭ ਨੂੰ ਦੇਵੇ ਮੈਂ ਕਿਹਾ ਜੀ ਫਿਰ ਕੁੜੀਆਂ ਵਾਸਤੇ ਨਹੀਂ ਗਾਉਂਦੇ ਤੁਸੀਂ ਜਿਨ੍ਹਾਂ ਦੇ ਕੁੜੀਆਂ ਨੇ ਉਹ ਇਹ ਛੱਲਾ ਉਹ ਨਾ ਸੁਣਿਆ ਕਰਨ ਫਿਰ ਉਹ ਕਹਿੰਦੇ ਯਾਰ ਮੈਂ ਸੋਚਿਆ ਨਹੀਂ ਸੀ ਇਹ ਪੁਰਾਣਾ ਹੀ ਚੱਲਦਾ ਆ ਰਿਹਾ ਹੈ ਮੈਂ ਸਰ ਬਦਲ ਦੂੰ ਕਿਚੜੀ ਗੱਲਾਂ ਕਹਿੰਦੇ ਵੀ ਕੀ ਕਰੀਏ ਫਿਰ ਮੈਂ ਕਿਹਾ ਜੀ ਤੁਸੀਂ ਉਹਨਾਂ ਨੂੰ ਤਾਂ ਪੁੱਛ ਕੇ ਦੇਖੋ ਜਿਨ੍ਹਾਂ ਨੇ ਪੁੱਤਰ ਨਹੀਂ ਹੈਗੇ ਉਹ ਕਹਿੰਦੇ ਰੱਬਾ ਕੁੜੀ ਉਹ ਦੇ ਦੇ ਜਿੰਨ੍ਹੇ ਕੁੜੀ ਨਹੀਂ ਹੈਗੇ ਉਹ ਕਹਿੰਦੇ ਬੱਚਾ ਇੱਕ ਬੱਚਾ ਦੇ ਦੇ ਬਸ ਕਿ ਇਧਰੋਂ ਉਧਰੋਂ ਵੀ ਗੋਦ ਵੀ ਲੈਂਦੇ ਆ ਲੋਕ ਮੈਂ ਕਿਹਾ ਜੀ ਤੁਸੀਂ ਇਦਾਂ ਕਹਿਣ ਲੱਗ ਜਿਓ ਕਿ ਛੱਲਾ ਨੋਂ ਨੋਂ ਥੇਵੇ ਬੱਚੇ ਮਿੱਠੜੇ ਮੇਵੇ ਅੱਲਾਹ ਸਾਬ ਨੂੰ ਦੇਵੇ ਤੁਸੀਂ ਜੇ ਕੋਈ ਲੇਟੈਸਟ ਉਹਨਾਂ ਦਾ ਹੁਣ ਸ਼ੋਅ ਦੇਖੋਗੇ ਨਾ ਤਾਂ ਉਹਦੇ ਚੋਂ ਇਦਾਂ ਹੀ ਕਹਿੰਦੇ ਨੇ ਹੁਣ ਉਹ ਪੁੱਤਰ ਮਿੱਠੜੇਵੇਂ ਬਿਲਕੁਲ ਸੋ ਸਾਰੇ ਇੱਕੋ ਜਿਹੇ ਆ ਜੀ ਤੇ ਜੱਗ ਜਨਣੀ ਜਿਹੜੀ ਹੈ ਉਹਦੇ ਬਿਨਾ ਤਾਂ ਕੁੜੀਆਂ ਬਿਨਾ ਮਹਿਲਾਮਾਂ ਬਿਨਾ ਤਾਂ ਕਲਪਨਾ ਹੀ ਨਹੀਂ ਕਰ ਸਕਦੀ ਸਮਾਜ ਦੀ ਆਪਾਂ ਸੋ ਇਸ ਕਰਕੇ अज्ले दिन मैं खालसा कॉलेज फॉर वूमेन मैं इतने पहुँचा मैं बहुत चंगा लग रहा कि बच्चिया ने बहुत सवाल किए और पहलू ये दस दो पहला पहला पे इदा हो मुख्यमंत्री बैठा हो भी तुम सवाल कर दू पी जिंदगी इदा हो नहीं कोई इतने परे ही लंब जाते बस घरों ही नहीं निकले बहर ਕਦੇ ਲੋਕਾਂ ਦੇ ਦਰਦ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਮੀਆਂ ਮੁਹੰਮਦ ਬਖਸ਼ ਲਿਖਦੇ ਨੇ ਰਲਮੇਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਭਰ ਕੇ ਰਲਮੇਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁਰਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ ਮਤਲਬ ਕਹਿਣ ਦਾ ਕਿ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦਾ ਨਹੀਂ ਭਰਦਾ ਕੋਈ ਕੋਈ ਮੁੜ ਪੀ ਭਰ ਕੇ ਬਾਕੀ ਨੇ ਖਾਲੀ ਰਹਿ ਗਏ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦਾ ਨਹੀਂ ਭਰਦਾ ਪਰ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ ਜਿਨ੍ਹਾਂ ਤੇ ਕੋਈ ਜ਼ਿੰਮੇਵਾਰੀ ਵਾਲਾ ਘੜਾ ਆ ਜੇ ਨਾ ਉਹਨਾਂ ਨੂੰ ਬਹੁਤ ਕਦਮ ਜਿਹੜੇ ਨੇ ਨਾ ਉਹ ਬੋਚ-ਬੋਚ ਕੇ ਡਰ-ਡਰ ਕੇ ਧਰਨੇ ਪੈਂਦੇ ਜੇ ਕੋਈ ਜ਼ਿੰਮੇਵਾਰੀ ਹੋਵੇ ਤੁਹਾਡੇ ਸਿਰ ਤੇ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ੱੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਪਕੜਨ ਵਾਲਾ ਸੋ ਇਸ ਕਰਕੇ ੱੱਕੇ ਦੇਣ ਵਾਲੇ ਬਹੁਤ ਐ ਰਸਤੇ ਵੀ ਤਿਲਕਣ ਵਾਲੇ ਨੇ ਅੰਨੇ ਆ ਬਸ ਸੰਭਾਲਾ परमात्मा हाथ पकड़न वाला बस सो so, इस गलू लैके अपन मंजिल से अगे बदो और मैं खुशी है कि पंजाब दियां हाँ। खेडों च भी अच्छा हरमनप्रीत कौर कैप्टन है साड़ी इंडियन क्रिकेट टीम की हरलीन दियोल इंडियन क्रिकेट टीम च खेड है अच्छे विमन का आई पी एल चलता है एक मुंबई इंडियन वलों खेल द एक मुंबई इंडियन की कैप्टन है हरमनप्रीत गुजरात वालों मतलब हरलीन दियोल गुजरात वालों खेल सो so, साडिया इस कॉलेज ने दैशनल लैवलते लॉन्ग जंप अचीवमेंट्स की कीतिया मैं फील्ड दस दो कि भी जिच ना कोई अचीवमेंट हो रीसेंटली मैं तुम्हें खुशखबरी दसन लग्या मेरे को ਇਹ ਕੋਈ 6 ਮਹੀਨੇ ਪਹਿਲਾਂ ਦੀ ਗੱਲ ਹੈ ਮੇਰੇ ਕੋਲ ਕੁੜੀਆਂ ਮੈਨੂੰ ਮਿਲਣ ਆਈਆਂ ਕਿਸੇ ਫੰਕਸ਼ਨ ਤੇ ਮਿਲੀਆਂ ਰੋਣ ਲੱਗੀਆਂ ਮੈਂ ਕਿ ਕੀ ਹੋ ਗਿਆ ਦੱਸੋ ਉਹ ਕਹਿੰਦੀਆਂ ਜੀ ਫਾਇਰ ਬ੍ਰਿਗੇਡ ਦੇ ਵਿੱਚ ਅਸੀਂ ਟੈਸਟ ਦਿੰਨੇ ਆ ਅਸੀਂ ਰਿਟਨ ਟੈਸਟ ਪਾਸ ਕਰ ਲੈਣੇ ਆ ਅਸੀਂ ਜਿਹੜਾ ਫਿਜ਼ੀਕਲ ਟੈਸਟ ਹੈ ਉਹ ਤੋਂ ਫੇਲ ਹੋ ਜਾਂਦੇ ਆ ਮੈਂ ਕਿਉਂ ਕਹਿੰਦੀ ਜੀ ਪੁਰਾਣੇ ਰੂਲ ਬਣਾ ਰੱਖੇ ਨੇ ਉਹ ਨਹੀਂ 60 ਕਿਲੋ ਦੀ ਬੋਰੀ ਚੱਕ ਕੇ ਅਸੀਂ ਭੱਜਣਾ ਹੈ 1 ਕਿਲੋਮੀਟਰ 60 ਕਿਲੋ ਦੀ ਬੋਰੀ ਚੱਕੀ ਮੁੰਡਿਆਂ ਨੇ ਭੱਜਣਾ। ਇਹ ਕਿਵੇਂ ਹੋ ਜੂਗਾ ਜੀ? ਮੈਂ ਕਹਿਆ ਤਾਂ ਠੀਕ ਹੈ ਵੀ ਜਦੋਂ ਰੂਲ ਹੋਰ ਨੇ, ਗਰਾਉਂਡ ਹੋਰ ਨੇ, ਵਾਇਡ ਰਿਕਾਰਡ 올림픽 ਦੇ ਲੇਡੀਜ਼ ਦੇ ਹੋਰ ਨੇ, ਜੈਂਟਸ ਦੇ ਹੋਰ ਨੇ। ਮੈਂ ਅਫਸਰ ਬੁਲਾਇਆ। ਮੈਂ ਕਹਿਆ ਰਾ ਕੀ ਇਹ ਕਹਿੰਦੇ ਹਾਂਜੀ। ਮੈਂ ਕਿਹਾ ਵੀ ਇਹ ਕਦੋਂ ਕਦੇ ਬਣਾ ਪੁਰਾਣੇ ਚੱਲੇ ਆਉਂਦੇ ਨੇ ਕਹਿੰਦੇ। ਮੈਂ ਕਿਸੇ ਨੇ ਕੋਈ ਸੋਧਣ ਸੋਧਣ ਦੀ ਕੋਸ਼ਿਸ਼ ਨਹੀਂ ਕੀਤੀ। ਨੋ ਆ ਜੀ ਇਹ ਨਿਕਲੇ ਦਾ ਸਹੀ ਨਹੀਂ ਮੈਂ ਤੁਹਾਨੂੰ ਕਿਵੇਂ ਪਤਾ ਹੈ ਕਿ ਜੇ ਬਿਲਡਿੰਗ ਦੇ ਵਿੱਚ ਕਿਸੇ ਚ ਅੱਗ ਲੱਗ ਗਈ ਉਹ ਤੇ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਬੰਦਾ ਅੰਦਰ ਜਿਹੜਾ ਬੈਠਾ ਹੈ ਉਹ 60 ਕਿਲੋ ਦਾ ਹੀ ਹੈ ਜੇ 80 ਦਾ ਹੋਇਆ ਫਿਰ ਕੀ ਕਰਾਂਗੇ ਜੇ ਕੋਈ ਬੱਚਾ ਨਹੀਂ ਹੋ ਜਾਦਾ ਇਹ ਕਿਹੜੀ ਗੱਲ ਹੈ ਉਹਨੇ ਕਿਹਾ ਕੱਲੀ ਨਹੀਂ ਜਾਣਾ ਭਾਈ ਅੱਗ ਬੁਝਾਉਣ ਨਾਲ ਸਾਰਾ ਸਟਾਫ ਜਾਊਗਾ ਅਸੀਂ ਉਹ ਰੂਲ ਦੇ ਵਿੱਚ ਐਮੈਂਡਮੈਂਟ ਕੀਤੀ ਫਾਇਰ ਸੇਫਟੀ ਐਕਟ ਦੇ ਵਿੱਚ ਵਿਧਾਨ ਸਭਾ ਚੋਂ ਪਾਸ ਕਰਾਇਆ ਪੰਜਾਬ ਔਰ ਉਹਦੇ ਵਿੱਚ ਐਮੈਂਡਮੈਂਟ ਕੀਤੀ ਹੈ ਇੱਕ ਤਾਂ 40 ਕਿਲੋ ਕਰਤਾ ਭਾਰ ਜਿਹੜਾ 60 ਸੀ ਤੇ 5 ਫੁੱਟ 7 ਇੰਚ ਦਾ ਕੱਦ ਸੀਗਾ ਜਿਹੜਾ ਉਹ 5 ਫੁੱਟ 3 ਇੰਚ ਕਰਤਾ ਜੋ ਪੁਲਿਸ ਦੇ ਨਾਲ ਮੈਚ ਕਰਤਾ ਪੁਲਿਸ ਦੇ ਵਿੱਚ ਭਰਤੀ ਹੋਣ ਵਾਸਤੇ 5 3 ਚਾਹੀਦਾ ਹੈ ਪੰਜਾਬ ਪਹਿਲਾ ਸੂਬਾ ਹੋਊਗਾ ਜਿੱਦੇ ਵਿੱਚ ਫਾਇਰ ਬ੍ਰਿਗੇਡ ਚ ਕੁੜੀਆਂ ਹੋਣਗੀਆਂ ਕਿਸੇ ਸੂਬੇ ਚ ਕੁੜੀਆਂ ਫਾਇਰ ਬ੍ਰਿਗੇਡ ਚ ਨਹੀਂ ਹੈਗੀਆਂ ਕੋਈ ਦੇਖਦਾ ਹੀ ਨਹੀਂ ਕਾਨੂੰਨ ਬਣਾਏ ਪਏ ਨੇ ਚਲੋ ਜੀ ਤੋ ਇਹ ਅਸਲ ਚ ਨਾ ਜਿਹੜੇ ਰਾਜਨੀਤਿਕ ਲੋਕ ਆਏ ਉਹ ਆਪਣੇ ਘਰ ਪਰਨ ਤੇ ਲੱਗੇ ਅਵਸਰਾਂ ਨੂੰ ਵੀ ਖੁੱਲ੍ਹ ਮਿਲ ਗਈ ਜਦੋਂ ਆਪਾਂ ਨੂੰ ਕੁਝ ਕਹਿੰਦੇ ਹੀ ਨਹੀਂ ਆਪਾਂ ਨੇ ਕੀ ਲਿਆ ਉਹ ਫਾਈਲਾਂ ਤੇ ਰੇਤਾ ਜੰਮ ਗਿਆ ਜੀ ਮਿੱਟੀ ਜੰਮਦੀ ਜੰਮ ਗਈ ਲੋਕ ਲੜੀ ਗਏ ਮਰੀ ਗਏ ਸਾਡੀ ਉਮਰ ਲੰਗੀ ਜਾਂਦੀ ਹੈ ਅਸੀਂ ਹੁਣ ਸਾਡੇ ਕੋਲੇ ਕਈ ਐਸੇ ਵੀ ਆਉਂਦੇ ਨੇ ਬੇਰੁਜ਼ਗਾਰ ਧਰਨਾ ਦਿੰਦੇ ਦਿੰਦੇ ਓਵਰਏਜ ਹੋ ਗਏ ਜੀ 27 ਸਾਲ ਦੇ ਸੀ ਕਹਿੰਦੇ ਜਦੋਂ ਧਰਨਾ ਦਿੰਨੇ ਆ 10 ਸਾਲ ਹੋ ਗਏ ਧਰਨੇ ਦਿੰਦਿਆਂ ਨੂੰ 37 ਦੇ ਹੋ ਗਏ ਹੁਣ ਓਵਰਏਜ ਹੋ ਗਏ ਮੈਂ ਵੀ ਤੁਹਾਡੇ ਤਾਂ ਕੋਈ ਕਸੂਰ ਨਹੀਂ ਇਹ ਚ ਕਹਿੰਦੇ ਹੱਸ ਕੇ ਕੀ ਕਰੀਏ ਫੇਰ ਫੇਰ ਕੈਬਿਨੇਟ ਬੁਲਾਈ ਉਹਨਾਂ ਨੂੰ ਜਿਨ੍ਹਾਂ ਨੇ ਖਾਸ ਕਰਕੇ ਉਹ ਕੇਡਰ ਜਿਹੜੇ ਰੱਖਣੇ ਸੀ ਅਸੀਂ ਪਰ ਉਹ ਓਵਰਏਜ ਹੋ ਗਏ ਸੀ 37 ਤੋਂ 42 ਕੀਤੀ ਜੀ ਉਹਨਾਂ ਦੀ ਉਮਰ ਪੰਜ ਸਾਲ ਵਧਾਏ ਪਰ 42 ਤੋਂ ਬਾਅਦ ਵੀ ਚਲੋ 15 16 ਸਾਲ ਤਾਂ ਨੌਕਰੀ ਕਰਨਗੇ ਨਾ ਪਰ ਉਹਨਾਂ ਨੂੰ ਕਰਨੀ ਚਾਹੀਦੀ ਸੀ 27-22 ਸਾਲ ਦੀ ਉਮਰ 'ਚ ਨੌਕਰੀ ਹੋ। ਕਾਹਤਾਂ ਕਿਨੂੰ ਪਿਆ? ਆਮ ਆਮ ਲੋਕਾਂ ਨੂੰ। ਉਹਨਾਂ ਨੂੰ ਉਹਨਾਂ ਨੂੰ ਕੀ ਫਰਕ ਪਿਆ ਗਿਆ? ਉਹ ਤਾਂ ਉੱਥੇ ਹੀ ਫਿਰਦੇ ਨੇ ਉਵੇਂ ਜਿਵੇਂ ਉਹਨਾਂ ਦਾ ਸ਼ਾਨੋ ਸ਼ੌਕਤਾਂ ਨੇ ਉਹਨਾਂ ਨੂੰ ਕੋਈ ਫਰਕ ਪੈਂਦਾ ਜੀ। ਉਹਨਾਂ ਦਾ ਆਪਦਾ ਤਾਂ ਕੋਈ ਹੈ ਨਹੀਂ ਵਿੱਚ ਇਹ ਜੇ ਓਵਰੇਜ ਹੋਣ 'ਚ। ਬਲਕਿ ਉਹ ਹੋਰ ਹਰੇਕ ਮਹਿਕਮੇ 'ਚ ਰਿਟਾਇਰਮੈਂਟ ਹੈ। ਕੱਲੀ ਰਾਜਨੀਤੀ 'ਚ ਰਿਟਾਇਰਮੈਂਟ ਨਹੀਂ। ਹਰਦੇ ਹੀ ਨਹੀਂ। 90 90 ਸਾਲ ਦੀ ਉਮਰ ਆਉਂਦੀ ਆ ਘਰੇ ਬਹਿ ਕੇ ਕੋਈ ਰੱਬ ਦਾ ਨਾਮ ਲੈ ਲਓ ਜਾਂ ਕੋਈ ਸੱਤ ਸੁਤ ਚ ਬਹਿ ਕੇ ਪਾਜ ਖੇਡ ਲਓ ਬਜ਼ੁਰਗਾਂ ਨਾਲ ਕੋਈ ਆਪਣੇ ਤਜਰਬੇ ਦੱਸ ਦਿਓ ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦੋ ਨਾ ਜੀ 92 ਸਾਲ ਦੀ ਉਮਰ ਹੋ ਗਈ ਇੱਕ ਮੌਕਾ ਹੋਰ ਦਿਓ ਜੀ ਬੜੇ ਮੌਕੇ ਦਿੱਤੇ ਯਾਰ ਤੁਹਾਨੂੰ ਦੁਖੀ ਕਰ ਰਖਿਆ ਜੀ ਅਸੀਂ ਤਾਂ 37 ਸਾਲ ਤੇ ওভারੇਜ ਹੋ ਜਾਂਦੇ ਆ ਇਹ ওভারੇਜ ਹੀ ਨਹੀਂ ਹੁੰਦੇ ਇਹ ਤਾਂ ਰਮ ਰਾਜ ਤੋਂ ਪਤਾ ਨਹੀਂ ਕਿਹੜੀ ਐਕਸਟੈਂਸ਼ਨ ਲੈ ਕੇ ਆਏ ਆ यंग ब्लड में मौका मिलना चाहिए था। और मैं तो खुशी ना गल ये इस वक्त जी सरकार है बानवे एम एल ए साड़ी एवरेज एज अठत्ती साल है जी तो 40 साल है बस 26 छब्बीस सताई सताई साल के मुंडे कुड़िया हडे एम एल ए ने बानवे चौ बयासी पहली बार बने हुए हैं देखो तो सू नहीं सरकार चलानी आल चल रही है सरकार कामयाबी ना चल रही है तीन साल हो गए ਇਹ ਕਹਿੰਦੇ ਅਸੀਂ ਵਿਚਰਾਂ ਨੇ ਆਂ ਨਿਆ ਬਸ ਕਿਉਂਕਿ ਗੱਲ ਠੀਕਾ ਲੈ ਲਿਆ ਕੋਈ ਨੰਬਰਦਾਰੀ ਲਿਖਾ ਲਈ ਤੁਸੀਂ ਸਾਡੇ 3 ਪੁੱਤ ਨਹੀਂ ਚੀਰਮੈਨ ਵਾਲੀਆਂ ਕੁਰਸੀਆਂ ਤੇ ਬੈਠ ਸਕਦੇ ਸਾਡੇ 3 ਪੁੱਤ ਨਹੀਂ ਕੈਬਨਟ ਰੈਂਕ ਦੀਆਂ ਕੁਰਸੀਆਂ ਤੇ ਬੈਠ ਸਕਦੇ ਅਸੀਂ ਸਿਰਫ ਜਿੰਦਾਬਾਦ ਮਰਦਾਬਾਦ ਨੂੰ ਰੱਖਣਾ ਹੈ ਤੇ ਰੈਲੀਆਂ ਚ ਲੈ ਗਏ ਇਧਰੋਂ ਭਰ ਕੇ ਇਧਰ ਨੂੰ ਲੈ ਗਏ ਇਧਰੋਂ ਭਰ ਕੇ ਇਧਰ ਨੂੰ ਲੈ ਗਏ ਬੱਲੋ ਬੱਲੋ ਵੀ ਬੱਲੋ ਬੱਲੋ ਵੀ ਬੱਲੋ ਬੱਲੋ ਸੋ ਇਸ ਕਰਕੇ ਮੈਂ ਖਾਸ ਤੌਰ ਤੇ ਕੁੜੀਆਂ ਨੂੰ ਇਹ ਕਹਿਣਾ ਚਾਹੁੰਦਾ ਤੁਸੀਂ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਨਾ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦੇ ਜਰੂਰ ਇਸ ਸਾਲ ਔ ਰਾਜਨੀਤੀ 'ਚ ਪੁੱਛੋ ਸਵਾਲ ਲੀਡਰਾਂ ਨੂੰ ਅਖਬਾਰ ਪੜ੍ਹੋ ਕਿ ਕੀ ਹੋ ਰਿਹਾ ਹੈ ਤੁਹਾਡਾ ਫਿਊਚਰ ਤਾਂ ਤੈਅ ਕਰਨਾ ਰਾਜਨੀਤਿਕ ਲੋਕਾਂ ਨੇ ਤੁਸੀਂ ਕਹਿੰਦੇ ਆਪਾਂ ਨੇ ਕਹਿਣਾ ਕਹਿ ਲੈਣਾ ਰਾਜਨੀਤੀ 'ਚ ਚਲੋ ਮਾਲ ਚਲਦੇ ਹਾਂ ਉਹ ਕਹਿੰਦੇ ਠੀਕ ਹੈ ਜੇ ਇੰਟੈਲੀਜੈਂਟ ਬੰਦੀ ਸਵਾਲ ਨਹੀਂ ਪੁੱਛਦੇ ਸਾਨੂੰ ਕੀ ਪ੍ਰੋਬਲਮ ਹੈ ਬਾਕੀ ਅੰਦਾਜ਼ੇ ਜਵਾਬ ਦੇ ਦਿੰਨੇ ਆ ਬਾਕੀ ਤਾਂ ਕੋਈ ਪੈਸੇ ਲੈ ਕੇ ਮੋਟਾ ਪਾਣਦਾ ਕੋਈ ਭੁੱਖੀ ਲੈ ਕੇ ਪਾਣਦਾ ਕੁਛ ਦਾਰੂ ਲੈ ਕੇ ਪਾਣਦਾ ਉਹਨਾਂ ਨੂੰ ਕੀ ਮਾਰਿਆ ਫਿਰ ਜਦੋਂ ਇੰਨਾ ਈਜ਼ੀ ਮਿਲ ਰਿਹਾ ਕੰਮ ਸੋਚ ਕਰਕੇ ਮੈਂ ਤੁਹਾਨੂੰ ਕਹਿਣਾ ਲੱਗਿਆ ਕਿ ਅੱਜ ਦਾ ਦਿਨ ਬੜਾ ਅਹਿਮ ਦਿਨ ਹੈ ਪੂਰੀ ਦੁਨੀਆ 'ਚ ਮਨਾਇਆ ਜਾਂਦਾ ਔਰ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਜਾਂ ਮਹਿਲਾਵਾਂ ਨੇ ਉੱਚੀ-ਉੱਚੀਆਂ ਪਦਵੀਆਂ ਹਾਸਲ ਕੀਤੀਆਂ ਨੇ ਸੁਨੀਤਾ ਵਿਲੀਅਮ ਅੱਜ ਵੀ ਸਪੇਸ ਦੇ ਵਿੱਚ ਗਈ ਹੋਈ ਹੈ ਕਲਪਨਾ ਚਾਵਲਾ ਆਪਣੀ ਜਿਹਨੇ ਨਾਮ ਰੋਸ਼ਨ ਕੀਤਾ ਸੋ ਮਤਲਬ ਉਹਨਾਂ ਦੀ ਸਾਇੰਸ ਦੇ ਵਿੱਚ ਵੀ ਉਹਨਾਂ ਦੀ ਕੁਰਬਾਨੀ ਨੂੰ ਮੰਨੀ ਜਾਂਦੀ ਹੈ ਉਹ ਗਲਤੀਆਂ ਤੋਂ ਫਿਰ ਸਾਇੰਸ ਸਿੱਖ ਕੇ ਦੁਬਾਰਾ ਉਹ ਗਲਤੀ ਨਾ ਹੋਵੇ ਫਿਰ ਉਹ ਅਪਡੇਟ ਕਰਦੇ ਆ ਤਾਂ ਕਲਪਨਾ ਦੀ ਮੌਤ ਉਹ ਆਣ ਆਣ ਹੋਈ ਹੋ ਗਈ ਪਰ ਉਹ ਸਾਡੇ ਦਿਲਾਂ 'ਚ ਤਾਂ ਹਮੇਸ਼ਾ ਯਾਦ ਰਹੂ ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਔਰ ਤੁਹਾਨੂੰ ਮੈਂ ਖੁੱਲਾ ਸੱਦਾ ਵੀ ਦਿੰਦਾ ਕ ਆਪਣੇ ਵਿਚਾਰਾਂ ਦੀ ਆਜ਼ਾਦੀ ਜਿਹੜੀ ਐ ਉਹ ਕਾਗਜ਼ਾਂ 'ਚ ਕੱਢੋ ਆਰਟੀਕਲ ਲਿਖੋ ਕੋਈ ਬਲੌਗ ਲਿਖਣਾ ਬਲੌਗ ਲਿਖੋ ਆਵੇਲੇ ਜੇ ਕੰਮ ਜਿਹੜੇ ਦੂਜੇ ਨੇ ਉਹਨਾਂ ਤੋਂ ਥੋੜਾ ਜਿਹਾ ਬਚ ਲੋ ਸੋਹਣਾ ਦਿਨ ਤੋਂ ਤੋਂ ਬਸੋ ਫੇਸਬੁੱਕ ਉਨਸਟਾ ਉੱਥੇ ਪਤਾ ਹੀ ਨਹੀਂ ਕੀ ਕੀ ਚੱਲੀ ਜਾਂਦਾ ਕਿਹਦੀ ਫੋਟੋ ਤੇ ਕਿਹਦਾ ਗੱਲ ਲੱਗ ਜੇ ਉੱਥੇ ਕੋਈ ਪਤਾ ਨਹੀਂ ਲੱਗਦਾ ਠੀਕ ਹੈ ਨਾ ਉਸ ਕਲੇਸ਼ ਬੁੱਕੀ ਬਣ ਗਈ ਫੇਸਬੁੱਕ ਤਾਂ ਕਮੈਂਟਾਂ ਪਿੱਛੇ ਲੜ ਪੈਂਦੇ ਨੇ ਤੂੰ ਇਹਨੂੰ ਲਾਈਕ ਕਰਤਾ ਤੂੰ ਇਹਨੂੰ ਲਾਈਕ ਨਹੀਂ ਕੀਤਾ ਹੈਨਾ ਸੋ ਇਹੋ ਜਿਹੇ ਕੰਮਾਂ ਤੋਂ ਉਹ ਇੱਕ ਮੈਨੂੰ ਕਿਸੇ ਨੇ ਭੇਜਿਆ ਕਹਿੰਦਾ ਕਿਸੇ ਮੁੰਡੇ ਨੇ ਫਾਰਮ ਭਰਿਆ ਕਾਲਜ ਦਾ ਉਹ ਕਹਿੰਦਾ ਉਹਨੂੰ ਪੁੱਛਿਆ ਗਿਆ ਕਿ ਕਿੱਥੇ ਰਹਿੰਦੇ ਹੋ ਉਹ ਕਹਿੰਦਾ ਜੀ ਫੇਸਬੁੱਕ ਤੇ ਸੋ ਇਸ ਕਰਕੇ ਇਸ ਐਡਰੈਸ 'ਤੇ ਪਰਣ ਲੱਗ ਫੇਸਬੁੱਕ ਦਾ ਉਹ ਵੀ ਇੱਥੇ ਆਉਂਦੇ ਆ ਜੀ ਜਦੋਂ ਮਰਜ਼ੀ ਆ ਜਾਓ ਸੋ ਕ੍ਰੀਏਟਿਵ ਕੰਮਾਂ 'ਤੇ ਧਿਆਨ ਦਿਓ ਯੂਥ ਫੈਸਟੀਵਲਾਂ ਮੈਂ ਯੂਥ ਫੈਸਟੀਵਲਾਂ ਚੋਂ ਨਿਕਲੇ ਆਇਆ ਜਿੰਨੇ ਵੀ ਵੱਡੇ ਵੱਡੇ ਕਲਾਕਾਰ ਹੈ ਉਹ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਨਿਕਲ ਜਾਂਦੀ ਜੁਨੀਵਰਸਿਟੀਆਂ ਦੀਆਂ ਸਟੇਜਾਂ ਤੋਂ ਤੇ ਕਿਉਂਕਿ ਸਾਡਾ ਕਾਲਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਚ ਪੈਂਦਾ ਸੀ ਤੇ ਬਹੁਤ ਸਾਰੇ ਕਲਾਕਾਰ ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਦੇ ਜਿਹੜੇ ਸੀਗੇ ਬਹੁਤ ਵੱਡੇ ਵੱਡੇ ਕਲਾਕਾਰ ਇੱਥੋਂ ਪੈਦਾ ਹੋਏ ਨੇ ਭੰਗੜਾ ਬਹੁਤ ਫੇਮਸ ਹੁੰਦਾ ਸੀ ਗੋਨਾਨਕ ਦੇ ਯੂਨੀਵਰਸਿਟੀ ਦਾ ਤੇ ਅੰਮ੍ਰਿਤਸਰ ਤਾਂ ਵੈਸੀ ਟੈਲੈਂਟ ਦੀ ਕੋਈ ਕਮੀ ਨਹੀਂ ਸੁਖਵਿੰਦਰ ਕਪਿਲ ਸ਼ਰਮਾ ਹੈਨਾ ਕਿੰਨੇ ਕਲਾਕਾਰ ਜਿਹੜੇ ਨੇ ਇੱਥੇ ਕੇਵਲ ਢਾਲੀਵਾਲ ਸਾਹਿਬ ਦਾ ਥੀਏਟਰ ਦਾ ਬੜਾ ਵਧੀਆ ਨਾਮ ਹੈ ਉਹਨਾਂ ਦਾ ਸੋ ਕਿੰਨੇ ਕਲਾਕਾਰ ਜਿਹੜੇ ਨੇ ਅੰਮ੍ਰਿਤਸਰ ਸਾਡੀ ਧਰਤੀ ਨੇ ਪੈਦਾ ਕੀਤੇ ਨੇ ਸੋ ਇਸ ਕਰਕੇ ਚੀਨਾ ਸਾਹਿਬ ਨੇ ਜੁਨੀਵਰਸਿਟੀ ਦਾ ਜੋ ਮੈਨੂੰ ਕਾਗਜ਼ ਦਿੱਤੇ ਨੇ ਮੈਂ ਸੈਕਟਰੀ ਹਾਇਰ ਐਜੂਕੇਸ਼ਨ ਉਹ ਵੀ ਲੱਕੀਲੀ ਉਹ ਵੀ ਮਹਿਲਾ ਹੀ ਹੈ ਹਜੀ 3 ਦਿਨ ਪਹਿਲੇ ਹੀ ਉਹਦੀ ਅਪੁਆਇੰਟਮੈਂਟ ਹੋਈ ਹੈ ਤੇ ਉਹਨਾਂ ਨਾਲ ਗੱਲ ਕਰੂੰਗਾ ਔਰ ਐ ਇਦਾਂ ਹੈ ਦੀਆਂ ਇਤਿਹਾਸਿਕ ਜਿਹੜੀਆਂ ਸੰਸਥਾਵਾਂ ਨੇ ਵਿਦਿਅਕ ਸੰਸਥਾਵਾਂ ਨੇ ਉਹਨਾਂ ਨੂੰ ਅੱਗੇ ਹੋਰ ਬਦਨਫਲਨ ਦਾ ਮੌਕਾ ਮਿਲਣਾ ਚਾਹੀਦਾ ਪੋਜ਼ਿਟਿਵ ਰਿਸਪੌਂਸ ਆਊਗਾ ਔਰ ਤੁਹਾਨੂੰ ਸਾਰਿਆਂ ਨੂੰ बहुत बहुत मुबारक लोगों को अक्सर कहते सुना है जिंदा रहे तो फिर मिलेंगे लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत मुबारक बहुत बहुत मेहरबानी जिंदते वसते रहो तरक्या करो ਪੰਜਾਬ ਚਾਰਦੀ ਕਲਾ ਚਰ ਰੇ ਔਰ ਪੰਗਰਸਤੀਆਂ ਔਰ ਗਿੱਧੇ ਪੰਗੜੇ ਸਾਡੀ ਸ਼ਾਨ ਹੋ ਪੈਂਦੇ ਰਹਿਣ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ